Det er den वाहिगुरू जी ख़ालसा वाहित मेर नखवेंंदर जी ਪੰਥਕ ਕਾਲੀ ਲਾਇਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀ ਹਾਲ ਤੋਂ ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਵਾ ਨਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਕਾਲੀ ਲਾਇਰ ਦੇ ਨਾਲ ਤੇ ਇਹ ਬੇੜੀ ਦੀ ਸੇਵਾ ਮਹਾਂਪੁਰਖਾਂ ਨੇ ਹਜੂਰ ਸਾਹਿਬ ਤੋਂ ਭੇਜੀ ਆ ਸਾਨੂੰ ਰਸਤਾ ਬਸਤਾਉ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ ਮੇਰਾ ਪਿੰਡ ਆਧੀਆਂ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਆ ਕਿਦੋਂ ਤੋਂ ਕਿੰਨੇ ਦਿਨ ਹੋ ਗਏ ਆ ਸਾਨੂੰ ਤੇ ਅੱਜ 31 ਦਿਨ ਹੋ ਗਏ ਜੀ ਸੇਵਾ ਚ ਲੱਗੇ ਨਹੀਂ ਇਹ ਬੇੜੇ ਨੂੰ ਪਾਈ ਕਿੰਨੇ ਦਿਨ ਬੇੜੀ ਨੂੰ ਅੱਜ 5 ਦਿਨ ਹੋ ਗਏ ਕਿੰਨੇ ਕ ਲੋਕ ਰੋਜ਼ ਵੇੜੇ ਚ ਆਰਪਾਰ ਕਰ ਦਿੰਦੇ ਨੇ ਇੱਕ ਢੇੜੇ ਦੇ ਵਿੱਚ ਅਸੀਂ 90 80 ਤੋਂ 90 ਜੀ ਲੈ ਜਾਂਦੇ ਆ ਤੇ ਕੱਲ ਅਸੀਂ ਮੇਰੇ ਖਿਆਲ ਚ 12 ਫੇਰੇ ਇਧਰ ਨੂੰ ਤੇ 12 ਉਧਰ ਨੂੰ 24 ਕਿ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚੇਲਾ ਜੇ ਸਮਾਨ ਜੋ ਵੀ ਟਰੈਕਟਰ ਟਰਾਲੀ ਜੀ ਸੀ ਬੀ ਟਰੈਕਟਰ ਟਰਾਲੀ ਸਮੇਤ ਜੀ ਸੀ ਬੀ ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ ਹੁੰਦੇ ਜੱਥੇ ਬੰਦਿਆ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਘਟਿਆ ਤੇ ਉਹ ਲੋਕ ਵੀ ਆ ਰਹੇ ਜੱਥੇ ਬੰਦਿਆ ਦਾ ਸਮਾਨ ਵੀ ਰੈਸ਼ਨ ਵਗੈਰਾ ਵੀ ਇਹਦੇ ਚ ਜਾਂਦਾ ਸਾਰਾ ਕੁਝ ਇਹ ਚ ਲੱਗ ਜਾ ਰਹੇ ਜਿਹੜਾ ਹੁੰਦਾ ਉਹਨੂੰ ਪਾਰ ਕਰਕੇ ਆਉਂਦੇ ਲਗਾਤਾਰ ਹਾਂਜੀ ਲਗਾਤਾਰ ਚੱਲਦਾ ਤੇ ਕਰ ਸੇਵਾ ਵਾਲੇ ਵੱਲੋਂ ਹੋਰ ਵੀ ਕੋਈ ਸੇਵਾ ਨਹੀਂ ਵਗੀ ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਆ ਕਿਹੜੇ ਕਿਹੜੇ ਤੁਾਨੂੰ ਤੇ ਰابطਾ ਰਹਿੰਦਾ ਲਗਾਤਾਰ ਇੱਧਰ ਦੇ ਲੋਕਾਂ ਦਾ ਪਾਰ ਦੇ ਲੋਕਾਂ ਦਾ ਕਿਹੜੀ ਚੀਜ਼ ਦੀ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ ਹੁਣ ਮੇਨ ਜਿਹੜੀ ਮੇਨ ਲੋੜ ਹੈ ਇਹ ਹੀ ਆ ਵੀ ਖਾਦ ਦੀ ਤੇ ਡੀਜ਼ਲ ਦੀ ਲੋੜ ਹੈ ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨਾਂ ਘਰ ਬਣਾ ਕੇ ਦਿੱਤਾ ਜਾਵੇ ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ ਇਹ ਹੀ ਲੋੜ ਹੈ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਵੱਡੇ ਪੱਧਰ ਤੇ ਪਹਿਲਾਂ ਦੇ ਕੱਲ ਜਿੱਦੀ ਤੋਂ ਬਹੁਤ ਅੱਛਾ ਮਿਹਰਬਾਨੋ ਸੁਣਕਾਰ